ਆ ਕੇ ਇਕੱਤਰ ਹੋ ਕੇ ਆਪਾਂ ਸਾਰਿਆਂ ਨੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਜਿੰਨੇ ਵੀ ਸਾਈਡਾਂ ਤੇ ਤੁਰੇ ਫਿਰਦੇ ਨੇ, ਸਾਰੇ ਭਾਈ ਇੱਥੇ ਆ ਕੇ ਇਕੱਤਰ ਹੋਵੋ। ਸੋ ਆਪਾਂ ਸਾਰੀਆਂ ਸੰਗਤ ਵਾਸਤੇ ਇਕੱਤਰ ਹੋਏ ਹਾਂ। ਰੋਜ਼ਾਨਾ ਸਾਨੂੰ ਇਹ ਦੱਸਣ ਦੀ ਜ਼ਰੂਰਤ ਨਹੀਂ ਕਿ ਅਸੀਂ ਇੱਥੇ ਕੀ ਕਰਨ ਆਉਂਦੇ ਹਾਂ। ਸਾਰਿਆਂ ਨੂੰ ਪਤਾ ਹੀ ਹੈ ਕਿ ਅਸੀਂ ਕਿਸ ਮਕਸਦ ਵਾਸਤੇ ਇੱਥੇ ਇਕੱਤਰ ਹੋਏ ਹਾਂ। ਮੈਂ ਅੱਜ ਗੱਲ ਕਰਾਂਗਾ ਮੀਡੀਆ ਦੀ, ਜੋ ਮੀਡੀਆ ਅੱਜ ਤੋਂ ਦਸ ਦਿਨ ਪਹਿਲਾਂ ਬਿਲਕੁਲ ਸੁੱਤਾ ਸੀ, ਜਿਸ ਮੀਡੀਆ ਨੇ ਅੱਜ ਤੱਕ ਸਾਡੇ ਹੱਕ ਦੇ ਵਿੱਚ ਕੋਈ ਗੱਲ ਨਹੀਂ ਕੀਤੀ, ਜਿਸ ਮੀਡੀਆ ਨੇ ਸਾਡੇ ਪੰਥਕ ਮੁੱਦਿਆਂ ਨੂੰ ਇਸ ਬਾਦਲ ਸਰਕਾਰ ਦੀ ਸ਼ਹਿ ਦੇ ਅੰਦਰ ਲੁਕੋ ਕੇ ਰੱਖਿਆ, ਜਿਸ ਮੀਡੀਆ ਨੇ ਸਾਡੇ ਹੱਕ ਦੀ ਆਵਾਜ਼ ਕਦੀ ਉਸ ਬਾਦਲ ਦੇ ਕੰਨਾਂ ਵਿੱਚ ਨਹੀਂ ਪਹੁੰਚਾਈ, ਜਿਸ ਮੀਡੀਆ ਨੇ ਸਾਡੇ ਹੱਕਾਂ ਨੂੰ ਇੱਥੇ ਪੰਜਾਬ ਦੀ ਧਰਤੀ ਦਾ ਪੀਟੀਸੀ ਚੈਨਲ ਆਪਾਂ ਕਹਿੰਦੇ ਹਾਂ। ਕੱਲ ਵੀ ਇਸ ਪੀਟੀਸੀ ਚੈਨਲ ਬਾਰੇ ਇੱਕ ਬੁਲਾਰੇ ਨੇ ਬੋਲਿਆ ਸੀ, ਮੈਂ ਸੁਣਿਆ ਸੀ, ਕਹਿੰਦੇ ਇਸ ਨੂੰ ਅਸੀਂ ਆਪਣਾ ਪੰਥਕ ਅਤੇ ਧਾਰਮਿਕ ਚੈਨਲ ਕਹਿੰਦੇ ਹਾਂ ਕਿਉਂਕਿ ਇੱਥੇ ਗੁਰਬਾਣੀ ਦਾ ਸਿੱਧਾ ਪ੍ਰਸਾਰਣ ਹੁੰਦਾ ਹੈ। ਸੋ ਸੰਗਤ ਜੀ, ਮੈਂ ਬੇਨਤੀ ਕਰਾਂਗਾ, ਦਸ ਪੰਦਰਾਂ ਦਿਨ ਇਸ ਸੰਘਰਸ਼ ਨੂੰ ਚੱਲਦਿਆਂ ਹੋ ਗਏ, ਕਦੇ ਤੁਸੀਂ ਮੈਨੂੰ ਇੱਕ ਵੀ ਇਨਸਾਨ, ਜਿੰਨੀ ਵੀ ਸੰਗਤ ਬੈਠੀ ਹੈ, ਇਹ ਬਾਂਹ ਖੜੀ ਕਰਕੇ ਇਹ ਗੱਲ ਕਹਿ ਦੇਵੇ ਕਿ ਪੀਟੀਸੀ ਨਿਊਜ਼ ਨੇ ਸਾਡੇ ਹੱਕ ਦੀ ਗੱਲ ਕੀਤੀ ਹੈ। ਮੈਂ ਨਿਤਾ ਪ੍ਰਤੀ ਪੀਟੀਸੀ ਨਿਊਜ਼ ਦੇਖਦਾ ਹਾਂ। ਸਾਡੇ ਵਿੱਚ ਇੱਥੇ ਕੋਈ ਮਤਭੇਦ ਹੋ ਜਾਵੇ, ਸਾਡੇ ਵਿੱਚ ਕੋਈ ਫਿਰਕੇਵਾਰ ਦੀ ਗੱਲ ਹੋ ਜਾਵੇ, ਜਥੇਬੰਦੀਆਂ ਦਾ ਜਥੇਬੰਦੀਆਂ ਦੇ ਨਾਲ ਕੋਈ ਮਸਲਾ ਹੋ ਜਾਵੇ, ਤਾਂ ਉਹ ਨਿਊਜ਼ ਪੀਟੀਸੀ ਤੇ ਤੁਸੀਂ ਇੱਕ ਬੁਲੇਟਿਨ ਦੇ ਵਿੱਚ ਸੱਤ ਸੱਤ ਵਾਰ ਦੇਖੋਗੇ। ਮੈਂ ਗੱਲ ਕਰਾਂਗਾ ਬਠਿੰਡੇ ਦੇ ਧਰਨੇ ਦੀ, ਜਿੱਥੇ ਜਥੇਦਾਰ ਆਨੰਦਗੜ੍ਹ ਅਤੇ ਬੱਲਿਆਂ ਵਾਲੀ ਵਿਚਾਰ ਵਿਚਕਾਰ ਇੱਕ ਮਤਭੇਦ ਹੋਇਆ ਸੀ। ਉਸ ਧਰਨੇ ਦੀ ਕੋਈ ਖਬਰ ਪੀਟੀਸੀ ਨਿਊਜ਼ ਤੇ ਨਹੀਂ ਆਈ ਕਿ ਸਿੱਖ ਸੰਗਤਾਂ ਨੇ ਇੰਨੇ ਦਿਨ ਤੋਂ ਇਹ ਸੰਘਰਸ਼ ਕੀਤਾ, ਸਿੱਖ ਸੰਗਤਾਂ ਇਤਨੇ ਲੰਮੇ ਸਮੇਂ ਤੋਂ ਸੰਘਰਸ਼ ਕਰਦੀਆਂ ਆ ਰਹੀਆਂ ਨੇ, ਇਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ। ਏਦਾਂ ਦੀ ਕੋਈ ਗੱਲ ਸਾਨੂੰ ਉਸ ਚੈਨਲ ਤੋਂ ਦੇਖਣ ਵਾਸਤੇ ਨਹੀਂ ਮਿਲੀ ਕਿ ਜੇ ਮਿਲਿਆ ਤੇ ਸਾਨੂੰ ਉੱਥੋਂ ਦਾ ਵਿਵਾਦ ਦੇਖਣ ਨੂੰ ਮਿਲਿਆ ਜਿਹੜਾ ਉੱਥੇ ਸਾਡੀਆਂ ਜਥੇਬੰਦੀਆਂ ਵਿਚਕਾਰ ਹੋਇਆ ਸੀ। ਦੂਜੀ ਗੱਲ ਮੈਂ ਕਰਾਂਗਾ, ਸਾਨੂੰ ਮੀਡੀਆ ਤੋਂ ਸੰਕੋਚ ਹੋ ਕੇ ਚੱਲਣਾ ਪੈਣਾ ਹੈ। ਇਹ ਮੀਡੀਆ ਇੱਕ ਭੁਲੇਖਾ ਆਪਾਂ ਨੂੰ ਮਨਾਂ ਦੇ ਵਿੱਚੋਂ ਕੱਢ ਦੇਣਾ ਪਵੇਗਾ ਕਿ ਮੀਡੀਆ ਸਾਡੇ ਨਾਲ ਹੈ। ਬਿਲਕੁਲ ਨਹੀਂ। ਮੈਂ ਅੱਜ ਇੱਥੇ ਸਮੁੱਚੀ ਸੰਗਤ ਦੇ ਵਿਚਕਾਰ ਖੜ ਕੇ ਇਹ ਗੱਲ ਕਵਾਂਗਾ, ਕੱਲ੍ਹ ਦੀਆਂ ਖਬਰਾਂ ਦੇ ਵਿੱਚ ਇਹ ਚੱਲ ਰਿਹਾ ਕਿ ਫਲਾਣੇ ਥਾਂ ਤੋਂ ਦੋ ਸੇਵਾਦਾਰ ਫੜੇ ਗਏ। ਸਾਡੇ ਸੇਵਾਦਾਰ, ਸਾਡੇ ਗੁਰੂ ਦੇ ਸੇਵਾਦਾਰ ਫੜ ਕੇ ਸਾਡੇ ਸਾਹਮਣੇ ਪੇਸ਼ ਕੀਤੇ ਜਾ ਰਹੇ ਨੇ। ਜਿਹੜਾ ਅੱਜ ਤੋਂ ਸੱਤ ਅੱਠ ਦਿਨ ਪਹਿਲਾਂ ਪੀਟੀਸੀ ਤੇ ਇੱਕ ਉਹਨਾਂ ਨੇ ਜਿਹੜੇ ਉਹ ਪੁਲਿਸ ਵੱਲੋਂ ਬਣਾਏ ਗਏ ਸੀ, ਦੋ ਸਕੈਚ ਤਿਆਰ ਕੀਤੇ ਗਏ ਸੀ ਮੁਲਜ਼ਮਾਂ ਦੇ, ਉਹ ਸਕੈਚਾਂ ਵਾਲੇ ਮੁਲਜ਼ਮ ਅੱਜ ਤੱਕ ਸਾਨੂੰ ਨਹੀਂ ਮਿਲੇ। ਤੇ ਜਿਹੜੇ ਸਾਡੇ ਸੇਵਾਦਾਰ ਨੇ, ਉਹ ਵੀ ਸਾਡੇ ਸਾਹਮਣੇ ਸਾਨੂੰ ਫੜ ਕੇ ਪੇਸ਼ ਕੀਤੇ ਗਏ ਨੇ। ਇਹ ਕੋਈ ਇਹਨਾਂ ਦੀ ਪ੍ਰਾਪਤੀ ਨਹੀਂ, ਮੈਂ ਸ਼ਰੇਆਮ ਇਹ ਗੱਲ ਕਰਾਂਗਾ, ਇਹ ਕੋਈ ਪੁਲਿਸ ਦੀ ਪ੍ਰਾਪਤੀ ਨਹੀਂ। ਇਹ ਜਾਂ ਤਾਂ ਪੈਸਾ ਉਹਨਾਂ ਨੂੰ ਦੇ ਕੇ ਉਹਨਾਂ ਨੂੰ ਖਰੀਦਿਆ ਗਿਆ, ਉਹਨਾਂ ਦੇ ਘਰ ਪੈਸਿਆਂ ਦੇ ਨਾਲ ਭਰੇ ਗਏ, ਜਾਂ ਉਹਨਾਂ ਨੂੰ ਡਰਾ ਧਮਕਾ ਕੇ ਸਾਡੇ ਸਾਹਮਣੇ ਪੇਸ਼ ਕੀਤਾ ਜਾ ਰਿਹਾ। ਮੈਂ ਬਿਲਕੁਲ ਇਸ ਗੱਲ ਦੇ ਹੱਕ ਵਿੱਚ ਨਹੀਂ ਕਿ ਸਾਡੇ ਜਿਹੜੇ ਸੇਵਾਦਾਰ, ਜਿਹੜਾ ਬੰਦਾ ਪੰਦਰਾਂ ਸਾਲਾਂ ਤੋਂ ਗੁਰੂ ਦੀ ਸੇਵਾ ਕਰ ਰਿਹਾ, ਉਸ ਦੇ ਮਨ ਅੰਦਰ ਰਤਾ ਵੀ ਗੁਰੂ ਵਾਸਤੇ ਪਿਆਰ ਨਹੀਂ ਹੋਵੇਗਾ। ਉਹ ਇਨਸਾਨ ਇਹ ਕਿਵੇਂ ਕਰ ਸਕਦਾ? ਅਸੀਂ ਦਸ ਦਿਨ ਗੁਰੂ ਦੀ ਸੇਵਾ ਕਰ ਲਈਏ, ਸਾਡਾ ਗੁਰੂ ਇੰਨਾ ਦਿਆਲੂ ਹੈ ਕਿ ਸਾਡੇ ਗੁਰੂ ਵੱਲ ਅਸੀਂ ਜਦੋਂ ਵੀ ਆਵਾਂਗੇ, ਅਸੀਂ ਗੁਰਦੁਆਰੇ ਦੇ ਅੰਦਰ ਜਾਈਏ ਜਾਂ ਨਾ ਜਾਈਏ, ਪਰ ਗੇਟ ਦੇ ਵਿੱਚੋਂ ਸਾਡਾ ਜਿਹੜਾ ਸਿਰ ਹੈ ਉਹ ਝੁਕ ਜਾਵੇਗਾ। ਇਹ ਸਾਡੀ ਸਿੱਖੀ ਹੈ, ਪਰ ਅੱਜ ਇਹਨਾਂ ਨੇ ਸਾਡੀ ਸਿੱਖੀ ਨੂੰ ਵੀ ਕਲੰਕਿਤ ਕਰ ਦਿੱਤਾ। ਮੈਂ ਇਹ ਗੱਲ ਕਹਾਂਗਾ, ਸਾਨੂੰ ਉਸ ਸਮੇਂ ਇਨਸਾਫ ਮਿਲਿਆ ਸੀ ਜਦੋਂ ਸਾਡਾ ਰਾਜ ਸੀ, ਜਦੋਂ ਇੱਥੇ ਰਾਜ ਨੀਲੇ ਅਤੇ ਖੱਟੇ ਬਾਣੇ ਦਾ ਹੁੰਦਾ ਸੀ। ਉੱਨੀ ਸੌ ਸੰਤਾਲੀ ਤੋਂ ਬਾਅਦ ਜਿਸ ਦਿਨ ਇਸ ਦੇਸ਼ ਦੇ ਅੰਦਰ ਖਾਕੀ ਦਾ ਰਾਜ ਆਇਆ, ਨਾ ਸਾਨੂੰ ਇਨਸਾਫ ਮਿਲਿਆ ਤੇ ਨਾ ਸਾਨੂੰ ਇਨਸਾਫ ਮਿਲਣ ਦੀ ਕੋਈ ਉਮੀਦ ਹੈ। ਕਹਿੰਦੇ ਨੇ ਖਾਕੀ ਵਰਦੀ ਕਾਨੂੰਨ ਵਿੱਚ ਬੜੀ ਤਾਕਤ ਹੈ। ਅੱਜ ਸਾਡੇ ਵਾਸਤੇ ਇਹ ਕਾਨੂੰਨ ਮਰ ਚੁੱਕਿਆ ਤੇ ਸਦਾ ਲਈ ਮਰਿਆ ਰਹੇਗਾ। ਸਾਡਾ ਕਾਨੂੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਜੋ ਖਾਲਸਾ ਪੰਥ ਸਜਾਇਆ ਸੀ, ਜਿਸ ਨੂੰ ਖਾਲਸੇ ਨੂੰ ਜਿਸ ਖਾਲਸੇ ਨੂੰ ਰਹਿਣੀ ਬਹਿਣੀ ਵਿੱਚ ਤਤਪਰ ਬਾਗਾਂ ਵਾਲੇ ਸਤਿਗੁਰੂ ਪਾਤਸ਼ਾਹ ਨੇ ਕੀਤਾ ਸੀ, ਉਸ ਰਾਜ ਅੰਦਰ ਸਾਨੂੰ ਇਨਸਾਫ ਮਿਲਿਆ ਸੀ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਅੰਦਰ ਸਾਨੂੰ ਇਨਸਾਫ ਮਿਲਿਆ ਸੀ। ਤੇ ਅੰਗਰੇਜ਼ਾਂ ਤੋਂ ਬਾਅਦ ਉੱਨੀ ਸੌ ਸੰਤਾਲੀ ਤੋਂ ਜਦੋਂ ਇਹ ਖਾਕੀ ਵਰਦੀ ਹੋਂਦ ਵਿੱਚ ਆਈ ਹੈ, ਜਦੋਂ ਇਹ ਸਰਕਾਰਾਂ ਹੋਂਦ ਵਿੱਚ ਆਈਆਂ ਨੇ, ਮੈਨੂੰ ਇੱਕ ਵੀ ਬੰਦਾ ਬਾਂਹ ਖੜੀ ਕਰਕੇ ਇੱਥੇ ਕਹਿ ਦੇਵੇ ਕਿ ਸਾਨੂੰ ਖਾਲਸਾ ਪੰਥ ਨੂੰ ਇਨਸਾਫ ਮਿਲਿਆ। ਮੈਂ ਬਿਲਕੁਲ ਇਹ ਗੱਲ ਹਰ ਥਾਂ ਤੇ ਕਹੂੰਗਾ, ਜਿੱਥੇ ਮੈਥੋਂ ਕਹਾਉਣਾ ਚਾਹੁੰਦੇ ਹੋਣ, ਕਿਸੇ ਪੰਥ ਜਥੇਬੰਦੀਆਂ ਦੇ ਲੀਡਰਾਂ ਦੇ, ਜਿੱਥੇ ਵੀ ਮੈਨੂੰ ਇਕੱਠ ਦੇ ਵਿੱਚ ਕਹਿਣ ਵੀ ਇਹ ਗੱਲ ਕਹਿਣੀ ਹੈ, ਮੈਂ ਉੱਥੇ ਜਾ ਕੇ ਇਹ ਗੱਲ ਕਹਾਂਗਾ, ਕਿਉਂਕਿ ਸਾਨੂੰ ਨਾ ਤਾਂ ਅੱਜ ਤੱਕ ਇਹਨਾਂ ਕੋਲੋਂ ਇਨਸਾਫ ਮਿਲਿਆ। ਤੇ ਮੈਂ ਆਪਣੀ ਜ਼ਮੀਰ ਦੀ ਗੱਲ ਕਹਿਣਾ, ਇਹ ਸਾਰਿਆਂ ਦੇ ਸਾਹਮਣੇ ਇਹ ਗੱਲ ਕਹਿਣਾ ਕਿ ਮੈਨੂੰ ਬਿਲਕੁਲ ਵਿਸ਼ਵਾਸ ਨਹੀਂ। ਆਪਾਂ ਇੱਥੇ ਬੈਠੇ ਆ, ਧਰਨਾ ਲੱਗਿਆ, ਮੈਂ ਧਰਨਿਆਂ ਦੇ ਖਿਲਾਫ ਨਹੀਂ, ਦਸ ਮੈਂ ਧਰਨਿਆਂ ਦੇ ਖਿਲਾਫ ਨਹੀਂ, ਰੋਸ ਮੁਜ਼ਾਹਰਿਆਂ ਦੇ ਖਿਲਾਫ ਨਹੀਂ, ਲੱਗਣੇ ਚਾਹੀਦੇ ਨੇ, ਪਰ ਸਾਨੂੰ ਇਹ ਵੀ ਦੇਖਣਾ ਪਵੇਗਾ ਕਿ ਇਹ ਧਰਨਿਆਂ ਦਾ ਸਿੱਟਾ ਕੀ ਨਿਕਲਦਾ ਜਾ ਰਿਹਾ।
ਇਹਨਾਂ ਧਰਨਿਆਂ ਦਾ ਸਾਨੂੰ ਫਲ ਕੀ ਪ੍ਰਾਪਤ ਹੋ ਰਿਹਾ? ਅਸੀਂ ਇੱਥੇ ਸ਼ਾਂਤੀ ਸ਼ਾਂਤੀ ਕਰੀ ਜਾਂਦੇ ਆ ਤੇ ਸਾਡੇ ਗੁਰੂ ਘਰਾਂ ਦੇ ਵਿੱਚ ਸਾਡੇ ਗੁਰੂ ਦੀ ਬੇਅਦਬੀ ਹੋ ਰਹੀ ਹੈ। ਜੇ ਤਾਂ ਅਸੀਂ ਇੱਥੇ ਬੈਠੇ ਹੋਈਏ, ਸਾਡੇ ਗੁਰੂ ਦੀ ਬੇਅਦਬੀ ਰੁਕ ਗਈ ਹੋਵੇ, ਸਾਨੂੰ ਰੱਤੀ ਭਰ ਦਸਾਂ ਦਿਨਾਂ ਦੇ ਵਿੱਚ ਇਨਸਾਫ ਮਿਲਿਆ ਹੋਵੇ, ਤੇ ਸਾਡਾ ਇੱਥੇ ਬੈਠਣਾ ਯਕੀਨੀ ਹੈ। ਪਰ ਜੇ ਸਾਡਾ ਇੱਥੇ ਬੈਠਿਆਂ ਦਾ ਵੀ ਕੁਝ ਨਹੀਂ ਬਣਦਾ, ਤੇ ਫਿਰ ਸ਼ਾਂਤਮਈ ਕਹਿਣ ਦਾ ਮੈਂ ਤਾਂ ਨਹੀਂ ਸਮਝਦਾ ਵੀ ਕੋਈ ਫਾਇਦਾ। ਮੈਂ ਨਹੀਂ ਮੰਨਦਾ ਵੀ ਸ਼ਾਂਤਮਈ ਸ਼ਾਂਤਮਈ ਕਰਨ ਦਾ ਕੋਈ ਫਾਇਦਾ। ਮੈਂ ਧਰਨਿਆਂ ਦੇ ਖਿਲਾਫ ਵਿੱਚ ਨਹੀਂ, ਮੈਂ ਪਹਿਲਾਂ ਵੀ ਕਹਿ ਚੁੱਕਿਆ, ਪਰ ਸਾਨੂੰ ਇਸ ਤੇ ਵਿਚਾਰ ਕਰਨ ਦੀ ਲੋੜ ਹੈ। ਸਾਡੇ ਜਿਹੜੇ ਆਗੂ ਨੇ, ਉਹਨਾਂ ਨੂੰ ਇਸ ਗੱਲ ਤੇ ਵਿਚਾਰ ਕਰਨ ਦੀ ਜ਼ਰੂਰਤ ਹੈ ਕਿ ਸਾਡੇ ਗੁਰੂ ਦੀ ਜਿਹੜੀ ਨਿਰਾਦਰੀ ਹੋ ਰਹੀ ਹੈ, ਇਹ ਜੇ ਧਰਨਿਆਂ ਦੇ ਨਾਲ ਨਹੀਂ ਰੁਕ ਰਹੀ ਤੇ ਇਹ ਕਿੱਦਾਂ ਰੁਕੇਗੀ? ਇਸ ਤੇ ਵਿਚਾਰ ਕਰਨ ਦੀ ਬਹੁਤ ਜ਼ਿਆਦਾ ਲੋੜ ਹੈ। ਮੈਨੂੰ ਕਈ ਵੀਰਾਂ ਨੇ ਕਿਹਾ ਸੀ ਕਿ ਤੁਸੀਂ ਅੱਧਾ ਘੰਟਾ ਘੰਟਾ ਲਾਉਣਾ, ਪਰ ਮੈਂ ਕੋਈ ਵਿਦਵਾਨ ਨਹੀਂ, ਨਾ ਮੈਂ ਕੋਈ ਕਥਾਵਾਚਕ ਹਾਂ। ਮੇਰੇ ਮਨ ਦੇ ਜਜ਼ਬਾਤ, ਜਦੋਂ ਮੈਂ ਇੱਥੋਂ ਸ਼ਾਮ ਨੂੰ ਖਾਲੀ ਹੱਥ ਮੁੜਦਾ ਨਾ, ਮੈਨੂੰ ਪਤਾ ਵੀ ਜਿਹੜੇ ਮੇਰੇ ਮਨ ਦੇ ਜਜ਼ਬਾਤ ਦੋ ਚਾਰ ਇਕੱਠੇ ਹੋਏ ਨੇ ਹੋਏ ਹੁੰਦੇ ਨੇ, ਉਹ ਮੈਂ ਇੱਥੇ ਆ ਕੇ ਸੰਗਤ ਦੇ ਵਿੱਚ ਬੋਲਦਾ। ਮੈਂ ਕੋਈ ਵਿਦਵਾਨ ਨਹੀਂ, ਕੋਈ ਕਥਾਵਾਚਕ ਨਹੀਂ, ਸਿਰਫ ਮੈਂ ਆਪਣੇ ਜਜ਼ਬਾਤ ਤੁਹਾਡੇ ਨਾਲ ਸਾਂਝੇ ਕਰਕੇ ਆਪਣੇ ਮਨ ਨੂੰ ਹਲਕਾ ਕਰਦਾ। ਤੇ ਮੈਂ ਇਹ ਆਗੂਆਂ ਨੂੰ ਵੀ ਇਹ ਬੇਨਤੀ ਕਰਦਾ ਕਿ ਅੱਜ ਆਪਾਂ ਜਿਹੜੀ ਥੋੜੀ ਜਿਹੀ ਛੋਟ ਦਿੱਤੀ ਹੈ ਵਹੀਕਲਾਂ ਨੂੰ, ਮੈਂ ਨਹੀਂ ਕਹਿੰਦਾ ਕਿ ਨਹੀਂ ਦੇਣੀ ਚਾਹੀਦੀ, ਪਰ ਸੰਗਤ ਵਿੱਚੋਂ ਬਹੁਤ ਕਹਿ ਰਹੀ ਸੀ ਪਿੱਛੇ ਕਿ ਜਿਹੜੀ ਇਹ ਵਹੀਕਲਾਂ ਨੂੰ ਛੋਟ ਦਿੱਤੀ ਹੈ, ਐਂਬੂਲੈਂਸ ਤੋਂ ਸਿਵਾਏ ਹੋਰ ਕਿਸੇ ਗੱਡੀ, ਕਿਸੇ ਸਾਧਨ ਨੂੰ ਕੋਈ ਛੋਟ ਨਹੀਂ ਦਿੱਤੀ ਜਾਵੇਗੀ। ਇਹ ਆਗੂ ਕਹਿੰਦੇ ਸੀ ਕਿ ਅਸੀਂ ਵਿਚਾਰ ਕਰਾਂਗੇ। ਚਲੋ ਵਿਚਾਰ ਕਰਕੇ ਜੋ ਵੀ ਇਹਨਾਂ ਦਾ ਫੈਸਲਾ ਹੋਵੇਗਾ ਤੇ ਉਹ ਆਪਾਂ ਵੀ ਮੰਨਣਾ, ਸਾਰੀ ਸੰਗਤ ਨੇ ਵੀ ਮੰਨਣਾ। ਸੋ ਇੰਨੀਆਂ ਬੇਨਤੀਆਂ ਕਰਦਾ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ।